ਸਤਿ ਸ੍ਰੀ ਅਕਾਲ ਲਾਣੇਦਾਰ ਸਾਹਿਬ।
ਲਾਲਾ ਜੀ, ਲਾਣੇਦਾਰ ਤਾਂ ਉਹ ਖੜਾ, ਮੈਂ ਤਾਂ ਉਹਦਾ ਮੋਹਲਾ ਬਲਦ ਆਂ।
ਹਾਂ, ਰੋਂਗ ਨੰਬਰ ਹੀ ਲੱਗਿਆ ਲੱਗਦਾ। ਸਤਿ ਸ੍ਰੀ ਅਕਾਲ ਸਰਦਾਰ ਸਾਹਿਬ।
ਓਏ ਆ ਜਾ ਲਾਲਾ, ਕਿੱਥੇ ਰਹਿ ਗਿਆ ਸੀ? ਦੁਪਹਿਰਾ ਹੋ ਗਿਆ।
ਤੁਹਾਡੇ ਰਾਜਕੁਮਾਰ ਨੇ ਰੋਂਗ ਨੰਬਰ ਲਾਤਾ। ਪਹਿਲਾਂ ਤਾਂ ਪਤੰਦਰ ਆਈ ਘੰਟਾ ਲੇਟ, ਉਸ ਤੋਂ ਬਾਅਦ ਮੇਰੇ ਸਟੋਰ ਤੋਂ ਤੁਰਨ ਦਾ ਨਾਂ ਹੀ ਨਾ ਲਵੇ। ਚਲੋ ਤੁਸੀਂ ਹੁਕਮ ਕਰੋ, ਮੈਂ ਆਪਣੀ ਦੁਕਾਨਦਾਰੀ ਵੀ ਸਾਂਭਣੀ ਆ ਜਾ ਕੇ।
ਅੱਛਾ ਉਹ 13 ਫਰਵਰੀ ਵਾਲਾ ਜਿਹੜਾ ਸੰਗੀਤ ਵਾਲਾ ਪ੍ਰੋਗਰਾਮ ਸੀ, ਆਪਾਂ ਇੱਥੇ ਹੀ ਕਰਤਾ।
ਹਾਂਜੀ, ਹਾਂ, ਸੱਤ ਵਚਨ।
14 ਨੂੰ ਵਿਆਹ ਵਾਲਾ ਪ੍ਰੋਗਰਾਮ ਹੈ, ਕਿਸੇ ਹੋਰ ਨੂੰ ਕਿਹਾ ਹੋਇਆ, ਤੇਰੇ ਵੱਸ ਦਾ ਕੰਮ ਨਹੀਂ ਹੈ।
ਉਹ ਜੀ ਵੱਧਿਆ ਘਰਾਂ ਦੀਆਂ ਵਧੀਆਂ ਮਿਰਚਾਂ।
ਹੈਂ?
ਗੁੱਸਾ ਨਾ ਕਰਿਓ, ਗੱਲ ਆ ਇੱਕ।
ਅੱਛਾ
ਮੈਂ ਤੈਨੂੰ ਆਸੀ ਤੋਂ ਬਿਨਾਂ ਕਿਸੇ ਹੋਰ ਨਾਲ ਨਹੀਂ ਦੇਖ ਸਕਦਾ ਮੰਤੇ।
ਚੱਲ, ਮੈਂ ਤੈਨੂੰ ਪੈਸਾ ਦਵਾਂ ਕੋਈ।
ਪੈਸਾ ਦਾ ਕੀ ਆ, ਬਸ ਤੁਸੀਂ ਲੱਖ ਕੁ ਰੁਪਈਆ ਦੇ ਦਿਓ। ਉਹ ਆਪਣੀ ਤਾਂ ਘਰ ਦੀ ਗੱਲ ਹੈ, ਚਲੋ 50,000 ਹੀ ਦੇ ਦਿਓ।
ਆ ਜਾ
ਚਲੋ।
ਆ ਜਾ ਆ ਜਾ। ਪਿੰਕੂ,
ਹੈਂ,
ਪਿੰਕੂ, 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 ਪਿੰਕੂ,
ਕੀ ਹੋਇਆ ਮੁੰਡੇ ਨੂੰ? ਪਾਣੀ ਲੈ ਕੇ ਆਵਾਂ?
ਹਾਂ ਪਿੰਕੂ, ਪਿੰਕੂ ਬੇਟਾ, ਤੂੰ ਫਿਕਰ ਨਾ ਕਰ ਪੁੱਤ, ਹੈਗਾ ਮੈਂ।
ਕੀ ਹੋਇਆ ਇਹਨੂੰ? ਪਿੰਕੂ!
ਜੀ ਕੋਈ ਚਿਮਟਾ ਮਸਾਇਆਂ ਦਾ, ਹੋ ਚੱਲ ਦਿਲਾ ਟੁਰ ਚੱਲੀਏ ਵੇ, ਕੋਈ ਕਦਰ ਨਹੀਂ ਆਇਆਂ ਦਾ।
ਓਏ ਹਾਸੀ, ਆ ਗੱਲਬਾਤ ਤੇਰੀ ਟੁੱਟੀ ਆ, ਸੈਡ Song ਮੈਂ ਸੁਣੀ ਜਾਂਦਾ। ਓਏ ਹਾਸੀ, ਉਹ ਦੇਖੋ ਓਏ, ਉਹ ਆਪਣੀ ਇਨਸਪੀਰੇਸ਼ਨ ਤੁਰੀ ਆਉਂਦੀ ਐ। ਓ ਸੇਠਾ, ਉਹ ਕਿਵੇਂ ਆ?
ਹਾਂਜੀ, ਲੋਟ ਹੈ।
ਮੈਂ ਕਿਹਾ ਕਿੱਧਰੋਂ?
ਇਧਰੋਂ ਉਹ ਮੈਂ ਤਾਂ ਨਾਲ ਦੇ ਪਿੰਡ ਕੰਮ ਗਿਆ ਸੀ, ਰਸਤੇ 'ਚ ਪੈ ਗਿਆ ਜੰਗਲ ਪਾਣੀ ਦਾ ਜ਼ੋਰ।
ਪੈਦਲ ਹੀ?
ਮੈਂ ਕਿਹਾ ਚੱਲ ਲੱਗਦਾ ਤੇ ਵੀ ਕੰਮ ਨਿਬੇੜ ਦਈਏ।
ਲੱਗਦਾ ਵੱਡਾ ਹੀ ਸੌਦਾ ਮਾਰ ਕੇ ਆਇਆ।
ਉਹ ਸੋਹੀ ਸਾਹਿਬ, ਤੂੰ ਤਾਂ ਪੱਤਰਕਾਰ ਵਾਂਗੂ ਸਵਾਲ ਤੇ ਸਵਾਲ ਵਾਹੀ ਤੁਰਿਆ ਆਉਂਦਾ। ਲੈ ਜੇ ਫਿਰ ਪੁੱਛਣਾ ਹੀ ਚਾਹੁੰਦਾ ਤਾਂ ਪੁੱਛ। ਆਹ ਸ਼ਮਸ਼ੇਰ ਦਾ ਮੁੰਡਾ ਪਿੰਕੂ ਹੈ ਜਿਹੜਾ ਲੁੜਕ ਗਿਆ ਸੀ ਅੱਜ। ਨਾਲੇ ਇਹ ਰੋਂਗ ਨੰਬਰ ਪਹਿਲੀ ਵਾਰ ਨਹੀਂ ਲੱਗਿਆ, ਪਹਿਲਾਂ ਵੀ ਕਈ ਵਾਰ ਹਸਪਤਾਲ ਦੀ ਯਾਤਰਾ ਕਰ ਚੁੱਕਿਆ। ਸ਼ਮਸ਼ੇਰ ਦੇ ਲਾਡਲੇ ਨੂੰ ਅੱਜ ਕੱਲ੍ਹ ਨਸ਼ਿਆਂ ਦੀ ਮਸ਼ਹੂਰ ਹੱਟੀ ਨਾਲ ਮਿਲਾਉਂਦੇ ਨੇ ਲੋਕ। ਨਾਲੇ ਇੱਕ ਹੋਰ ਪਤੇ ਦੀ ਗੱਲ ਦੱਸਾਂ, ਫਿਰ ਆਖੇਂਗਾ ਦੱਸਿਆ ਨਹੀਂ। ਸ਼ਮਸ਼ੇਰ ਨੇ ਆਪਣੀ ਕੁੜੀ ਦਾ ਵਿਆਹ ਪੱਕਾ ਕਰਤਾ। 13 ਤਰੀਕ ਵਾਲੇ ਪ੍ਰੋਗਰਾਮ ਤੇ ਮੈਨੂੰ ਹਲਵਾਈ ਦੇ ਤੌਰ ਤੇ ਬੁੱਕ ਕੀਤਾ ਤੇ 14 ਤਰੀਕ ਨੂੰ ਕੁੜੀ ਦਾ ਵਿਆਹ ਹੈ। ਤੋਰਨਾ ਗੱਡਾ, ਮੈਨੂੰ ਲੱਗਦਾ ਹੁਣ ਤਾਂ ਤੁਹਾਡਾ ਗੱਡਾ ਗਾੜ 'ਚ ਹੀ ਫਸ ਗਿਆ। ਗੁੱਸਾ ਨਾ ਕਰਿਓ, ਉਹ ਗੱਲ ਆ ਇੱਕ।